ਹੋ। ਕਿਸਾਨ ਵੀਰੋ, ਇੱਕ ਸੱਜਰ ਸੂਈ ਮੱਝ ਤੇ ਗਾਂ ਦੀ ਖੁਰਾਕ ਬਾਰੇ ਆਪਾਂ ਇਹ ਵੀਡੀਓ ਬਣਾਈ ਹੈ। ਇੰਨਾ ਮਿਸ਼ਰਣ ਤੁਸੀਂ ਆਪਣੇ ਪਸ਼ੂ ਨੂੰ ਪਾ ਦਿਓ, ਤੁਹਾਡਾ ਪਸ਼ੂ ਹੈਲਦੀ ਵੀ ਰਹੂਗਾ, ਜ਼ਿਆਦਾ ਦੁੱਧ ਉਤਪਾਦਨ ਵੀ ਕਰੂਗਾ ਤੇ ਤੁਹਾਡੇ ਪਸ਼ੂ ਦੀ ਹੈਲਥ ਵੀ ਬਹੁਤ ਵਧੀਆ ਰਹੂਗੀ ਤੇ ਇਹ ਮਿਸ਼ਰਣ ਤੁਹਾਨੂੰ ਸਸਤਾ ਵੀ ਪੈਣਾ ਹੈ ਫੀਡਾਂ ਦੇ ਮੁਕਾਬਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਲੇਟੀ ਤੇ। ਸੱਜਰ ਸੂਈਆਂ ਮੱਝਾਂ ਅਤੇ ਗਾਵਾਂ ਦੀ ਲੇਟੀ ਆਪਾਂ ਕਿਸ ਤਰ੍ਹਾਂ ਤਿਆਰ ਕਰਨੀ ਹੈ, ਕਿਹੜੇ ਕਿਹੜੇ ਅਨਾਜ ਆਪਾਂ ਉਹਦੇ ਵਿੱਚ ਐਡ ਕਰ ਸਕਦੇ ਹਾਂ ਤੇ ਤਾਂ ਕਿ ਇੱਕ ਵਧੀਆ ਆਪਾਂ ਉਹਨਾਂ ਲਈ ਸੰਤੁਲਿਤ ਮਿਸ਼ਰਣ ਤਿਆਰ ਕਰ ਸਕੀਏ ਤਾਜ਼ੀਆਂ ਸੂਈਆਂ ਗਾਵਾਂ ਤੇ ਮੱਝਾਂ ਦੇ ਵਾਸਤੇ। ਵਧੀਆ ਸੰਤੁਲਿਤ ਰਾਸ਼ਨ ਪਾ ਕੇ ਆਪਾਂ ਉਹਨਾਂ ਤੋਂ ਜ਼ਿਆਦਾ ਦੁੱਧ ਦੀ ਪੈਦਾਵਾਰ ਲੈ ਸਕੀਏ ਤੇ ਪਸ਼ੂ ਦੀ ਹੈਲਥ ਵੀ ਵਧੀਆ ਰੱਖ ਸਕੀਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਜਲਦੀ ਤੋਂ ਜਲਦੀ ਗੱਭਣ ਹੋ ਸਕਣ। ਇਸ ਚੀਜ਼ਾਂ ਨੂੰ ਸਾਰਿਆਂ ਨੂੰ, ਪਸ਼ੂਆਂ ਦੀ ਹੈਲਥ ਨੂੰ, ਆਉਣ ਵਾਲੇ ਸਮੇਂ ਵਿੱਚ ਬੱਚਾ ਲੈਣ ਵਾਸਤੇ ਪਸ਼ੂ ਦੀ ਨਿਊਟ੍ਰੀਸ਼ਨ ਵੈਲਿਊ ਨੂੰ ਮੁੱਖ ਰੱਖਦੇ ਹੋਏ ਪਸ਼ੂ ਦੇ ਦੁੱਧ ਉਤਪਾਦਨ ਜ਼ਿਆਦਾ ਲੈਣ ਦੇ ਲਈ ਆਪਾਂ ਜ਼ਿਆਦਾਤਰ ਫੀਡਾਂ ਦਾ ਇਸਤੇਮਾਲ ਕਰਦੇ ਹਾਂ ਕਿ ਆਪਾਂ ਫੀਡ ਵਧੀਆ ਤੋਂ ਵਧੀਆ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਪਾਈਏ। ਕੁਝ ਕਿਸਾਨ ਵੀਰ ਲੇਟੀ ਜ਼ਿਆਦਾ ਆਪਣੇ ਪਸ਼ੂਆਂ ਨੂੰ ਪਾਉਂਦੇ ਆ। ਆਪਾਂ ਅੱਜ ਤੁਹਾਨੂੰ ਸਸਤਾ ਲੇਟੀ ਤਿਆਰ ਕਰਨੀ ਦੱਸਾਂਗੇ ਵੀ ਕਿਹੜੇ ਕਿਹੜੇ ਅਨਾਜ ਤੁਸੀਂ ਐਡ ਕਰਨੇ ਆ ਤੇ ਸਸਤਾ ਵੀ ਰਹੂਗਾ ਤੁਹਾਡੇ ਵਾਸਤੇ, ਫਾਇਦੇਮੰਦ ਵੀ ਰਹੂ ਰਹੂਗਾ ਤੇ ਜ਼ਿਆਦਾ ਤੋਂ ਜ਼ਿਆਦਾ ਦੁੱਧ ਉਤਪਾਦਨ ਵੀ ਹੋਊਗਾ ਤੇ ਮਹਿੰਗੀਆਂ ਫੀਡਾਂ ਤੋਂ ਵੀ ਤੁਹਾਡਾ ਛੁਟਕਾਰਾ ਹੋ ਜਾਣਾ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਲੇਟੀ ਦੀ ਗੱਲ ਕਰਦੇ ਹਾਂ ਕਿ ਲੇਟੀ ਤੁਸੀਂ ਕਿਹੜੇ-ਕਿਹੜੇ ਅਨਾਜ ਐਡ ਕਰ ਸਕਦੇ ਆ। ਜ਼ਿਆਦਾਤਰ ਕਿਸਾਨ ਵੀਰ ਕੀ ਕਰਦੇ ਆ ਕਿ ਕਣਕ ਦੀ ਲੇਟੀ ਹੀ ਆਪਣੇ ਪਸ਼ੂਆਂ ਨੂੰ ਪਾਉਂਦੇ ਆ, ਪਰੰਤੂ ਕਿਸਾਨ ਵੀਰੋ, ਜੇਕਰ ਤੁਸੀਂ ਚਾਰ ਪੰਜ ਅਨਾਜ ਹੋਰ ਨਾਲ ਐਡ ਕਰ ਲਓਗੇ ਕਣਕ ਦੇ ਤਾਂ ਤੁਹਾਨੂੰ ਬੈਟਰ ਰਿਜ਼ਲਟ ਮਿਲਣਾ, ਵਧੀਆ ਪਸ਼ੂ ਦੀ ਹੈਲਥ ਵੀ ਵਧੀਆ ਰਹੂਗੀ ਤੇ ਦੁੱਧ ਵੀ ਦੁੱਧ ਉਤਪਾਦਨ ਵੀ ਵਧੂਗਾ। ਕਿਹੜੇ-ਕਿਹੜੇ ਅਨਾਜ ਆਪਾਂ ਕਿਸਾਨ ਵੀਰੋ ਲੈ ਸਕਦੇ ਆਂ, ਲੇਟੀ ਦੇ ਵਿੱਚ ਐਡ ਕਰ ਸਕਦੇ ਆਂ? ਸਭ ਤੋਂ ਪਹਿਲਾਂ ਤਾਂ ਤੁਸੀਂ ਆਪਾਂ ਇਹ ਕਣਕ ਦੀ ਲੇਟੀ ਆਮ ਤੁਸੀਂ ਵਰਤਦੇ ਆ, ਕਣਕ ਲੈਣੀ ਹੈ। ਕਣਕ ਦੇ ਨਾਲ ਕਿਸਾਨ ਵੀਰੋ ਆਪਾਂ ਜੇਕਰ ਤੁਹਾਡਾ ਸਰਦੀ ਦੇ ਵਿੱਚ ਪਸ਼ੂ ਸੂਇਆ ਤਾਂ ਆਪਾਂ ਉਹਦੇ ਵਿੱਚ ਬਾਜਰਾ ਐਡ ਕਰ ਸਕਦੇ ਹਾਂ ਜਾਂ ਬਾਜਰਾ ਦੀ ਥਾਂ ਤੇ ਆਪਾਂ ਜਵਾਰ ਐਡ ਕਰ ਸਕਦੇ ਹਾਂ। ਇਹਨਾਂ ਦੋਨਾਂ ਅਨਾਜਾਂ ਦੇ ਵਿੱਚੋਂ ਆਪਾਂ ਇੱਕ ਅਨਾਜ ਲੈਣਾ ਤੇ ਇਹਦੇ ਨਾਲ ਆਪਾਂ ਮੱਕੀ ਐਡ ਕਰ ਸਕਦੇ ਹਾਂ। ਤੇ ਕਿਸਾਨ ਵੀਰੋ, ਦੋ ਤੇ ਦੋ ਤਰ੍ਹਾਂ ਦੀਆਂ ਖਲਾਂ ਆਉਂਦੀਆਂ, ਸਰੋਂ ਦੀ ਖਲ ਐਡ ਕਰ ਸਕਦੇ ਹਾਂ ਤੇ ਵੜੇਵਿਆਂ ਦੀ ਖਲ ਐਡ ਕਰ ਸਕਦੇ ਹਾਂ। ਤੇ ਦੋ ਅਨਾਜ ਹੋਰ ਆਪਾਂ ਤੁਹਾਨੂੰ ਦੱਸਾਂਗੇ, ਸੋਇਆ ਚੂਰੀ ਤੇ ਚਨਾ ਚੂਰੀ। ਇਹ ਵੀ ਤੁਸੀਂ ਦੋਨੇ ਅਨਾਜ ਆਪਣੀ ਲੇਟੀ ਦੇ ਵਿੱਚ ਐਡ ਕਰ ਸਕਦੇ ਹੋ। ਕਿਸਾਨ ਵੀਰੋ, ਤਰੀਕਾ ਇਹਦਾ ਕੀ ਹੈ? ਦਸ ਕਿਲੋ ਵਾਲੀ ਜੇਕਰ ਤੁਹਾਡੀ ਮੱਝ ਹੈ ਜਾਂ ਗਾਂ ਹੈ, ਉਸ ਦਾ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ। ਜੇਕਰ ਦੁੱਧ ਇਸ ਤੋਂ ਜ਼ਿਆਦਾ ਹੈ ਤਾਂ ਤੁਸੀਂ ਇਹਦੇ ਵਿੱਚ, ਇਸ ਅਨਾਜ ਦੇ ਵਿੱਚ ਉਹ ਦੁੱਧ ਦੇ ਅਕੋਰਡਿੰਗ ਥੋੜਾ ਥੋੜਾ ਵਾਧਾ ਕਰ ਸਕਦੇ ਹੋ।
ਦਸ ਕਿਲੋ ਵਾਲੀ ਮੱਝ ਤੇ ਗਾਂ ਵਾਸਤੇ ਇਹ ਆਪਣਾ ਫਾਰਮੂਲਾ ਹੈ। ਕਣਕ ਤੁਸੀਂ ਅੱਧਾ ਕਿਲੋ ਲੈਣੀ ਹੈ, ਬਾਜਰਾ ਜਾਂ ਜਵਾਰ ਵੀ ਤੁਸੀਂ ਅੱਧਾ ਕਿਲੋ ਲੈਣਾ ਤੇ ਮੱਕੀ ਵੀ ਤੁਸੀਂ ਅੱਧਾ ਕਿਲੋ ਲੈਣੀ ਹੈ, ਸੋਇਆ ਚੂਰੀ ਵੀ ਅੱਧਾ ਕਿਲੋ ਲੈਣੀ ਹੈ ਤੇ ਚਨਾ ਚੂਰੀ ਵੀ ਅੱਧਾ ਕਿਲੋ ਲੈਣੀ ਹੈ। ਸਾਰੇ ਅਨਾਜ ਤੁਸੀਂ ਅੱਧਾ ਅੱਧਾ ਕਿਲੋ ਲੈਣੇ ਆ ਕਿਸਾਨ ਵੀਰੋ, ਤੇ ਇਹਨਾਂ ਸਾਰੇ ਅਨਾਜਾਂ ਨੂੰ ਇਕੱਠਾ ਕਰਕੇ ਕੋਈ ਆਪਣੇ ਉਸ ਬਰਤਨ ਦੇ ਵਿੱਚ, ਕਿਸੇ ਟੱਬ ਦੇ ਵਿੱਚ ਪਾ ਲਓ। ਤੇ ਇਹਦੇ ਵਿੱਚ ਹੋਰ ਤੁਸੀਂ ਕੀ ਚੀਜ਼ ਐਡ ਕਰਨੀ ਹੈ? ਪੰਜਾਹ ਤੋਂ ਸੌ ਤੋਂ ਪੰਜਾਹ ਤੋਂ ਸੌ ਗ੍ਰਾਮ ਦੇ ਵਿੱਚ ਵਿੱਚ ਮਿੱਠਾ ਸੋਡਾ ਆਪਣੇ ਇੱਕ ਪਸ਼ੂ ਵਾਸਤੇ ਐਡ ਕਰਨਾ। ਜੇ ਰੂਟੀਨ ਦੇ ਵਿੱਚ ਤੁਸੀਂ ਮਿੱਠਾ ਸੋਡਾ ਪਾ ਰਹੇ ਹੋ ਤਾਂ ਪੰਜਾਹ ਗ੍ਰਾਮ ਦੀ ਡੋਜ਼ ਬਹੁਤ ਹੁੰਦੀ ਹੈ। ਪੰਜਾਹ ਗ੍ਰਾਮ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਐਡ ਕਰਨਾ ਤੇ ਪੰਜਾਹ ਗ੍ਰਾਮ ਹੀ ਇਹਦੇ ਵਿੱਚ ਆਪਾਂ ਨਮਕ ਐਡ ਕਰਨਾ। ਤੇ ਕਿਸਾਨ ਵੀਰੋ, ਇਹ ਤੁਹਾਡਾ ਜਿਹੜਾ ਲੇਟੀ ਦਾ ਮਿਸ਼ਰਣ ਹੈ ਦਸ ਕਿਲੋ ਵਾਲੀ ਮੱਝ ਜਾਂ ਗਾਂ ਵਾਸਤੇ ਰੈਡੀ ਹੈ। ਦੋਸਤੋ, ਇਹ ਤੁਹਾਨੂੰ ਸਸਤਾ ਵੀ ਪਊਗਾ ਤੇ ਤੁਹਾਡੇ ਵਾਸਤੇ ਇਹ ਫਾਇਦੇਮੰਦ ਵੀ ਰਹਿਣਾ, ਕਿਉਂਕਿ ਤੁਹਾਡੇ ਹੱਥੀਂ ਇਹ ਤਿਆਰ ਕੀਤਾ ਹੋਇਆ ਦਲੀਆ ਹੈ, ਲੇਟੀ ਹੈ, ਅਨਾਜ ਹੈ। ਕਿਸਾਨ ਵੀਰੋ, ਕਈ ਵੀਰ ਕੀ ਕਰਦੇ ਆ, ਲੇਟੇ ਨੂੰ ਜ਼ਿਆਦਾਤਰ ਰਿੰਨਦੇ ਆ। ਤੇ ਕਿਸਾਨ ਵੀਰੋ, ਜੇਕਰ ਤੁਸੀਂ ਰਿੰਨ ਨਹੀਂ ਸਕਦੇ ਤਾਂ ਇਹਦੇ ਵਿੱਚ ਪੂਰਾ ਗਰਮ ਕਰਕੇ ਪਾਣੀ ਤੁਸੀਂ ਪਾ ਸਕਦੇ ਹੋ। ਪੂਰਾ ਜਦੋਂ ਪਾਣੀ ਉਬਲਣ ਲੱਗ ਜਾਂਦਾ, ਉਹ ਇਹਦੇ ਵਿੱਚ ਐਡ ਕਰ ਦਿਓ ਤੇ ਜਦੋਂ ਨੂੰ ਤੁਸੀਂ ਸਵੇਰ ਦੀ ਸ਼ਾਮ ਨੂੰ ਪਸ਼ੂਆਂ ਨੂੰ ਲੇਟੀ ਪਾਉਣੀ ਹੈ ਤਾਂ ਸਵੇਰੇ ਤਿਆਰ ਕਰ ਲਓ, ਜੇ ਸਵੇਰੇ ਪਾਉਣੀ ਹੈ ਤਾਂ ਸ਼ਾਮ ਨੂੰ ਤਿਆਰ ਕਰਕੇ ਰੱਖ ਦਿਓ। ਇਹ ਨੀਜ਼ ਇਹ ਅਨਾਜ ਤਕਰੀਬਨ ਕਿਸਾਨ ਵੀਰੋ ਸਾਢੇ ਤਿੰਨ ਕਿਲੋ ਦੇ ਕਰੀਬ ਇਹ ਬਣ ਜਾਂਦਾ। ਦਸ ਕਿਲੋ ਵਾਲੀ ਮੱਝ ਤੇ ਗਾਂ ਦੇ ਵਾਸਤੇ ਇਹ ਇੰਨੀ ਮਾਤਰਾ ਬਹੁਤ ਹੁੰਦੀ ਹੈ। ਇਹ ਤੁਸੀਂ ਦੋਨੇ ਟਾਈਮ ਉਸ ਨੂੰ ਆਪਣੇ ਪਸ਼ੂ ਨੂੰ ਪਾ ਸਕਦੇ ਹੋ। ਹਰਾ ਚਾਰਾ ਤੇ ਤੂੜੀ ਤਾਂ ਤੁਸੀਂ ਆਪਣੇ ਕਿਸਾਨ ਵੀਰੋ ਆਪਣੇ ਅਕੋਰਡਿੰਗ ਆਪਣੇ ਪਸ਼ੂਆਂ ਨੂੰ ਦੇ ਦਿੰਦੇ ਦਿੰਦੇ ਆ। ਤੇ ਇੱਕ ਕਿਸਾਨ ਵੀਰੋ, ਸੱਜਰ ਸੂਈ ਮੱਝ ਜਾਂ ਗਾਂ ਵਾਸਤੇ ਕੈਲਸ਼ੀਅਮ ਬਹੁਤ ਜ਼ਰੂਰੀ ਹੁੰਦਾ। ਸੂਣ ਤੋਂ ਪਹਿਲੇ ਦਿਨ ਤੋਂ ਲੈ ਕੇ ਲਗਾਤਾਰ ਵੀਹ ਦਿਨ ਕੈਲਸ਼ੀਅਮ ਪਸ਼ੂ ਨੂੰ ਦੇਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਕੈਲਸ਼ੀਅਮ ਦੀ ਪਸ਼ੂ ਦੇ ਵਿੱਚ ਆਮ ਗਾਈਆਂ ਤੇ ਮੱਝਾਂ ਦੇ ਵਿੱਚ ਇਸ ਚੀਜ਼ ਦੀ ਕਮੀ ਹੋ ਜਾਂਦੀ ਹੈ। ਦੋ ਲੀਟਰ ਕੈਲਸ਼ੀਅਮ ਸੌ ਸੌ ਐਮ ਐਲ ਦੀ ਡੋਜ਼ ਹਰ ਰੋਜ਼ ਆਪਣੇ ਪਸ਼ੂ ਨੂੰ ਦਿਓ ਤੇ ਘੱਟੋ ਘੱਟ ਪੰਜ ਤੋਂ ਸੱਤ ਦਿਨ, ਹਫਤਾ ਇੱਕ ਤੁਸੀਂ ਆਪਣੇ ਪਸ਼ੂ ਨੂੰ ਨਾਲ ਨਾਲ ਲਿਵਰ ਟੌਨਿਕ ਕਿਸੇ ਵਧੀਆ ਬ੍ਰਾਂਡਡ ਕੰਪਨੀ ਦਾ ਨਾਲ ਪੰਜਾਹ ਤੋਂ ਸੌ ਐਮ ਐਲ ਉਹ ਵੀ ਐਡ ਕਰ ਸਕਦੇ ਹੋ। ਕਿਸਾਨ ਵੀਰੋ, ਇੱਕ ਸੱਜਰ ਸੂਈ ਮੱਝ ਤੇ ਗਾਂ ਦੀ ਖੁਰਾਕ ਬਾਰੇ ਆਪਾਂ ਇਹ ਵੀਡੀਓ ਬਣਾਈ ਹੈ। ਇੰਨਾ ਮਿਸ਼ਰਣ ਤੁਸੀਂ ਆਪਣੇ ਪਸ਼ੂ ਨੂੰ ਪਾ ਦਿਓ, ਤੁਹਾਡਾ ਪਸ਼ੂ ਹੈਲਦੀ ਵੀ ਰਹੂਗਾ, ਜ਼ਿਆਦਾ ਦੁੱਧ ਉਤਪਾਦਨ ਵੀ ਕਰੂਗਾ ਤੇ ਤੁਹਾਡੇ ਪਸ਼ੂ ਦੀ ਹੈਲਥ ਵੀ ਬਹੁਤ ਵਧੀਆ ਰਹੂਗੀ। ਤੇ ਇਹ ਮਿਸ਼ਰਣ ਤੁਹਾਨੂੰ ਸਸਤਾ ਵੀ ਪੈਣਾ ਹੈ ਫੀਡਾਂ ਦੇ ਮੁਕਾਬਲੇ। ਬਾਕੀ ਦੋਸਤੋ, ਜਿਹੜਾ ਇਹ ਅਨਾਜ ਹੈ, ਜਦੋਂ ਤੁਸੀਂ ਇਸ ਅਨਾਜ ਨੂੰ ਉਬਾਲ ਲੈਂਦੇ ਹੋ ਜਾਂ ਇਸ ਨੂੰ ਰਿੰਨ ਲੈਂਦੇ ਹੋ ਤਾਂ ਇਹ ਅਨਾਜ ਪਸ਼ੂ ਦੇ ਡਾਈਜੈਸਟਿਵ ਸਿਸਟਮ ਤੇ ਵੀ ਕੋਈ ਇਫੈਕਟ ਨਹੀਂ ਪਾਉਂਦਾ। ਡਾਈਜੈਸਟਿਵ ਸਿਸਟਮ ਤੁਹਾਡਾ ਵਧੀਆ ਪਸ਼ੂ ਦਾ ਕੰਮ ਕਰਦਾ, ਪਾਚਨ ਪਸ਼ੂ ਦੇ ਪਚਾਉਣ ਵਿੱਚ ਆਸਾਨੀ ਹੋ ਜਾਂਦਾ, ਜਲਦੀ ਪਚ ਜਾਂਦਾ ਤੇ ਪੂਰਾ ਅਨਾਜ ਕੰਮ ਕਰਦਾ। ਕਿਸਾਨ ਵੀਰੋ, ਕੱਚਾ ਅਨਾਜ ਕਈ ਵਾਰ ਪਸ਼ੂ ਅਨਯੂਟੀਲਾਈਜ਼ ਕਰਕੇ ਗੋਹੇ ਰਾਹੀਂ ਬਾਹਰ ਕੱਢ ਦਿੰਦਾ ਤੇ ਉਹ ਕੰਮ ਸਰੀਰ ਦੇ ਵਿੱਚ ਘੱਟ ਕਰਦਾ। ਇਹ ਅਨਾਜ ਸੌ ਪਰਸੈਂਟ ਕੰਮ ਕਰਦਾ।
ਇਹ ਅਨਾਜ ਤੁਸੀਂ ਐਡ ਕਰ ਸਕਦੇ ਹੋ ਲੇਟੀ ਦੇ ਵਿੱਚ ਕਿਸਾਨ ਵੀਰੋ। ਮਿੱਠਾ ਸੋਡਾ ਐਡ ਕਰਨਾ ਕਦੇ ਵੀ ਨਾ ਭੁੱਲੋ, ਕਿਉਂਕਿ ਰਿਊਮਨ ਦੀ ਪੀਐਚ ਨੂੰ ਬੈਲੈਂਸ ਕਰਨ ਦੇ ਲਈ ਮਿੱਠਾ ਸੋਡਾ ਜਾਂ ਬਫਰ ਬਹੁਤ ਜ਼ਰੂਰੀ ਹੈ। ਜੇ ਰਿਊਮਨ ਦੀ ਪੀਐਚ ਬੈਲੈਂਸ ਹੈ ਤਾਂ ਤਾਂ ਹੀ ਤੁਹਾਡੇ ਪਸ਼ੂ ਦਾ ਡਾਈਜੈਸਟ ਸਿਸਟਮ ਸਹੀ ਚੱਲਣਾ ਹੈ। ਨਾਲ ਨਾਲ ਨਮਕ ਵੀ ਐਡ ਕਰੋ, ਕੈਲਸ਼ੀਅਮ ਦੇਣਾ ਜ਼ਰੂਰੀ ਹੈ, ਲਿਵਰ ਟੌਨਿਕ ਵੀ ਦੇ ਸਕਦੇ ਹੋ। ਇੰਨਾ ਕਰ ਲਿਓ ਦੋਸਤੋ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਣਾ ਚੈਨਲ Khalsa dairy farm ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਆਲ ਵਾਲਾ ਬਟਨ ਵੀ ਦਬਾ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਨਵੀਂ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਜ਼ਰੂਰ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।